ਸੋ ਬੱਚੇ, ਬਹੁਤ ਹੀ ਰਿਸਪੈਕਟਡ ਸਕੂਲ ਮੈਨੇਜਮੈਂਟ ਕਮੇਟੀ ਦੇ ਐਡਮਿਨਿਸਟ੍ਰੇਟਰ ਰਕੇਸ਼ ਮਹਾਜਨ ਜੀ, ਸੋ ਪ੍ਰਿੰਸੀਪਲ ਪੁਨੀਤ ਪਾਸੀ ਜੀ, ਨਾਲ ਹੀ ਟਰੈਫਿਕ ਇੰਚਾਰਜ ਦਰਸ਼ਨ ਸਿੰਘ ਜੀ, ਸੁਰਜੀਤ ਸਿੰਘ ਜੀ, ASI Balwinder Singh ਨਰਕਟ ਜੀ, ਬਲਵਿੰਦਰ ਸਿੰਘ ਜੀ ਤੇ ਸਮੂਹ ਸਟਾਫ ਤੇ ਔਰ ਸਾਰੇ ਮੇਰੇ ਪਿਆਰੇ ਬੱਚਿਓ, ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਔਰ ਨਾਲ ਹੀ ਸਾਰਿਆਂ ਨੂੰ ਗੁੱਡ ਮਾਰਨਿੰਗ ਹੈ। ਅੱਜ ਦਾ ਜਿਹੜਾ ਵਿਸ਼ਾ ਹੈ, ਉਹ ਬਹੁਤਾ ਦੂਰ ਨਹੀਂ ਹੈ ਸਾਡੇ ਤੋਂ, ਉਹ ਬਹੁਤ ਹੀ ਜ਼ਿਆਦਾ ਕਲੋਜ਼ ਹੈ ਵਿਸ਼ਾ ਔਰ ਤੁਸੀਂ ਉਹ ਸਮਝ ਵੀ ਗਏ ਹੋ ਕਿ ਵਿਸ਼ਾ ਕੀ ਹੈ। ਅਸੀਂ ਬਚਪਨ ਤੋਂ ਹੀ ਨਰਸਰੀ ਕਲਾਸ ਤੋਂ ਲੈ ਕੇ 10th ਤੱਕ, 12th ਤੱਕ ਇੱਕੋ ਚੀਜ਼ ਪੜ੍ਹਦੇ ਹਾਂ ਕਿ ਅਸੀਂ ਦੇਖਦੇ ਵੀ ਹਾਂ, ਕੀ ਦੇਖਦੇ ਹਾਂ? ਟਰੈਫਿਕ ਸਿਗਨਲਸ ਬਾਰੇ, ਲਾਲ ਜਿਹੜੀ ਬੱਤੀ ਹੈ ਉਹਨੂੰ ਕ੍ਰਾਸ ਨਹੀਂ ਕਰਨਾ, ਟਰੈਫਿਕ ਤੇ ਜਾਣ ਸਮੇਂ ਗੱਡੀ ਕੋਈ ਵਾਹਨ ਚਲਾਉਂਦੇ ਆ ਅਸੀਂ ਉਸ ਵੇਲੇ ਫੋਨ ਨਹੀਂ ਯੂਜ਼ ਕਰਨਾ, ਸੀਟ ਬੈਲਟ ਲਾਉਣੀ ਹੈ, ਬੜਾ ਕੁਝ ਅਸੀਂ ਸੁਣਦੇ ਹਾਂ, ਐਂਬੂਲੈਂਸ ਨੂੰ ਜਿਹੜਾ ਕਿ ਪਹਿਲ ਦੇਣੀ ਹੈ, ਅਸੀਂ ਬੜਾ ਕੁਝ ਸੁਣਦੇ ਵੀ ਹਾਂ। ਮਾਤਾ ਪਿਤਾ ਵੀ ਸਾਨੂੰ ਕਹਿੰਦੇ ਨੇ, ਇਹ ਟਰੈਫਿਕ ਨੌਜਵਾਨ ਪੁਲਿਸ ਵਾਲੇ ਬੈਠੇ ਨੇ, ਇਹ ਵੀ ਸਾਨੂੰ ਸਮਾਜ ਨੂੰ ਸਹੀ ਸੇਧ ਦਿੰਦੇ ਨੇ ਔਰ ਅਸੀਂ ਬੜਾ ਕੁਝ ਦੇਖਦੇ ਹਾਂ, ਪੜ੍ਹਦੇ ਹਾਂ, ਪਰ ਸਿਰਫ ਇੱਕੋ ਗੱਲ ਹੈ, ਕੀ ਹੈ ਕਿ ਅਸੀਂ ਉਸ ਤੇ ਅਮਲ ਨਹੀਂ ਕਰਦੇ। ਅਗਰ ਸਾਡੇ ਪਿਤਾ ਜੀ ਕਹਿਣਗੇ, "ਜਾ ਬਈ ਬਾਹਰ ਜਾ ਕੇ ਕੋਈ ਚੀਜ਼ ਲੈ ਆ, ਮੇਰੇ ਵਾਸਤੇ ਲਿਆ ਦੇ ਜਾਂ ਦਵਾਈ ਲਿਆ ਦੇ ਜਾਂ ਘਰ ਦਾ ਕੋਈ ਰਾਸ਼ਨ ਲਿਆ ਦੇ," ਅਸੀਂ ਨਹੀਂ ਜਾਂਦੇ। ਹਾਂ, ਜੇ ਉਹ ਕਹਿਣਗੇ ਐਕਟਿਵਾ ਦੀ ਚਾਬੀ ਲੈ ਜਾ, ਫਿਰ ਅਸੀਂ ਦੌੜ ਕੇ ਚਲੇ ਜਾਣਾ। ਨਾ ਕਰੇ ਤੁਸੀਂ ਤੇਜ਼ ਚਲਾਉਂਦੇ ਹੋ, ਤਿੰਨ ਤਿੰਨ ਜਾਣੇ ਬੈਠ ਜਾਂਦੇ ਹੋ। ਆ ਪ੍ਰਿੰਸੀਪਲ ਸਾਹਿਬ ਦੱਸ ਕੇ ਗਏ, ਕਹਿੰਦੇ ਚਾਰ ਵੀ ਦੇਖੇ ਆ। ਤੁਸੀਂ ਚਾਰ ਚਾਰ ਜਾਣੇ ਬੈਠ ਕੇ ਹੱਸਦੇ, ਉੱਚੀ ਉੱਚੀ ਆਵਾਜ਼ ਮਾਰਦੇ, ਹੁੱਲੜਬਾਜ਼ੀ ਕਰਦੇ ਹੋ। ਪਰਮਾਤਮਾ ਨਾ ਕਰੇ ਕੋਈ ਹਾਦਸਾ ਹੋ ਜਾਂਦਾ ਤੇ ਸਭ ਤੋਂ ਜ਼ਿਆਦਾ ਦੁੱਖ ਕਿਹਨੂੰ ਹੋਣਾ? ਅਸੀਂ ਕਹਿੰਦੇ ਆ ਕਿ ਅਸੀਂ ਬੜੀ ਜਗ੍ਹਾ ਪੜ੍ਹਿਆ ਕਿ ਜਿਹੜੀ ਪੁਲਿਸ ਹੈ ਜਨਤਾ ਦੀ ਸੇਵਾ ਵਿੱਚ, ਔਰ ਯਾਰ ਇਹ ਹੈ ਵੀ ਸਹੀ। ਕੀ ਗੱਲ, ਕਰੋਨਾ ਦੇ ਵਿੱਚ ਇਹਨਾਂ ਨੌਜਵਾਨਾਂ ਨੇ ਇੱਕ ਲੱਤ ਦੇ ਉੱਤੇ ਖੜੇ ਹੋ ਕੇ ਇੱਥੇ ਤੁਹਾਡੇ ਚੌਂਕ ਦੇ ਵਿੱਚ ਨਹੀਂ ਸੇਵਾ ਕਰੀ? ਸਮਾਜ ਦੀ ਸਾਰੀ ਸੇਵਾ ਕਰੀ। ਕਿਹਦੇ ਵਾਸਤੇ ਕਰੀ ਹੈ? ਇਹ ਜਨਤਾ ਵਾਸਤੇ, ਸਾਡੇ ਵਾਸਤੇ ਕਰੀ। ਅਸੀਂ ਘਰ ਦੇ ਵਿੱਚ ਬੈਠੇ ਸੀ, ਇਹ ਜਵਾਨ ਸਾਡੇ ਇਹ ਆਪਣੀ ਜਾਨ ਨੂੰ ਜੋਖਮ 'ਚ ਪਾ ਕੇ ਸਾਡੀ ਸੇਵਾ ਕਰਦੇ ਰਹੇ, ਉੱਥੇ ਖੜੇ ਰਹੇ ਚੌਂਕ ਦੇ ਵਿੱਚ ਔਰ ਹਟਾਉਂਦੇ ਰਹੇ, ਭਾਈ ਮਾਸਕ ਪਾਓ। ਅਸੀਂ ਕਰੋਨਾ ਦੀ ਜੰਗ ਜਿੱਤੀ ਹੈ, ਇਹਨਾਂ ਕਰਕੇ ਜਿੱਤੀ ਹੈ, ਜਿੱਤੀ ਹੈ ਜੰਗ। ਤੇ ਆਹ ਵਾਲੀ ਜਿਹੜੀ ਲੜਾਈ ਹੈ, ਇਹ ਕੋਈ ਲੜਾਈ ਨਹੀਂ ਹੈਗੀ, ਇਹ ਸਿਰਫ ਸਮਝਣ ਦੀ ਗੱਲ ਹੈ। ਅਸੀਂ ਜਿਹੜਾ ਇਸ ਐਕਟ ਦੀ ਜਿਹੜੀ ਦੁਰਵਰਤੋਂ ਨਹੀਂ ਕਰਨੀ ਯਾਰ, ਅਸੀਂ ਬਿਲਕੁਲ ਹੀ, ਜੇ ਉਹ ਕਹਿੰਦੇ ਨੇ, ਅਸੀਂ ਨਹੀਂ ਲੈ ਕੇ ਜਾਣਾ ਆਪਣਾ ਵਾਹਨ। ਸਕੂਲ ਦੇ ਵਿੱਚ ਸਿਰਫ ਤੇ ਸਿਰਫ ਸਾਈਕਲਸ ਅਲਾਉਡ ਹੈ। ਦੂਸਰੀ ਹੈ 18 ਸਾਲ ਤੋਂ ਘੱਟ ਵਾਲੇ ਬੱਚੇ ਜਿਹੜੇ, ਉਹਨਾਂ ਨੂੰ ਤਾਂ ਕੋਈ ਵਹੀਕਲ ਅਲਾਉਡ ਹੀ ਨਹੀਂ ਹੈ। ਫਿਰ ਅਸੀਂ ਕਿਉਂ ਹੁੱਲੜਬਾਜ਼ੀ ਕਰਦੇ ਹਾਂ? ਤੁਸੀਂ ਬੈਠੇ ਕਦੀ ਆਪਣੇ ਮਾਤਾ ਪਿਤਾ ਦੀ, ਪਿਤਾ ਦੀ ਆਈਜ਼ ਦੇ, ਅੱਖਾਂ ਦੇ ਵਿੱਚ ਅੱਖ ਪਾ ਕੇ ਦੇਖਿਆ?
ਕਦੀ ਵੀ ਉਹ ਪਿਤਾ ਜਿਹੜਾ ਸ਼ਬਦ ਹੈ, ਉਹ ਬਹੁਤ ਹੀ ਵੱਡਾ ਤੇ ਮਹਾਨ ਸ਼ਬਦ ਹੈ। ਕਦੀ ਵੀ ਪਿਓ ਇਹ ਨਹੀਂ ਚਾਹੂਗਾ ਕਿ ਮੇਰਾ ਬੱਚਾ ਮੇਰੇ ਤੋਂ ਬਹੁਤਾ ਦੂਰ ਜਾਵੇ ਜਾਂ ਮੇਰਾ ਬੱਚਾ ਮੇਰੇ ਕਹਿਣੇ ਨਾ ਲੱਗੇ। ਉਹ ਹਮੇਸ਼ਾ ਉਹ ਭਾਵੇਂ ਦੁੱਖ ਝੱਲ ਲਊਗਾ, ਤਕਲੀਫਾਂ ਝੱਲ ਲਊਗਾ, ਪਰ ਤੁਹਾਨੂੰ ਕਦੇ ਕੁਝ ਨਹੀਂ ਹੋਣ ਦਊਗਾ। ਜਦੋਂ ਵੀ ਅਸੀਂ ਮੰਨ ਲਓ ਜੇ ਵਹੀਕਲ ਚਲਾਉਂਦੇ ਵੀ ਆ, ਜੇ ਅਸੀਂ ਕਿਤੇ ਵੀ ਅਸੀਂ ਕਾਬੂ ਆ ਜਾਂਦੇ ਆ ਜਾਂ ਕੋਈ ਆਪਣੇ ਕੋਲ ਕਾਗਜ਼ ਤਾਂ ਹੁੰਦੇ ਨਹੀਂ, ਜੇ ਕਿਤੇ ਕਾਬੂ ਆਉਂਦੇ ਆ, ਸਭ ਤੋਂ ਪਹਿਲਾਂ ਫੋਨ ਕਿਹਨੂੰ ਕਰਦੇ ਆ? ਪਾਪਾ ਨੂੰ ਕਰਦੇ ਆ ਨਾ। ਪਾਪਾ ਨੂੰ ਫੋਨ ਕਰੋ ਕਿ ਪਾਪਾ, ਮੈਨੂੰ ਸੁਰਜੀਤ ਸਿੰਘ ਜੀ ਨੇ ਇੱਥੇ ਰੋਕਿਆ ਆ, ਪਾਪਾ, ਮੈਨੂੰ ਬਲਵਿੰਦਰ ਭਾਈ ਨੇ, ਦਰਸ਼ਨ ਭਾਜੀ ਨੇ ਇੱਥੇ ਰੋਕਿਆ ਆ। ਕਰਦੇ ਕਿ ਨਹੀਂ ਕਰਦੇ? ਜਾਂ ਕਿਸੇ ਹੋਰ ਨੂੰ ਫੋਨ ਕਰਦੇ। ਪਰ ਗਲਤੀ ਕਿਹਦੀ ਹੈ ਯਾਰ? ਆਪਣੀ ਹੀ ਗਲਤੀ ਹੈ। ਕਾਗਜ਼ ਸਾਡੇ ਕੋਲ ਪੂਰੇ ਨਹੀਂ, ਅਸੀਂ ਕਾਨੂੰਨ ਦੇ ਉਲਟ ਚੱਲ ਕੇ, 18 ਸਾਲ ਤਾਂ ਸਾਡੇ ਹੈ ਨਹੀਂ, ਲਾਇਸੈਂਸ ਸਾਡੇ ਕੋਲ ਹੈ ਨਹੀਂ, ਅਸੀਂ ਤੇਜ਼ ਹੁੱਲੜਬਾਜ਼ੀ ਕਰੀ ਜਾਂਦੇ, ਤੇਜ਼ੋ ਤੇਜ਼ ਭਜਾਈ ਜਾਂਦੇ ਆ, ਠੀਕ ਹੈ ਨਾ? ਸੋ ਤੁਸੀਂ ਇਸ ਚੀਜ਼ ਦਾ ਹੁਣ ਕਹਿਣਾ ਮੰਨਣਾ। ਅਸੀਂ ਆਏ ਆ, ਤੁਹਾਨੂੰ ਇਸ ਮੋਟਰ ਵਹੀਕਲ ਐਕਟ ਬਾਰੇ ਦੱਸਿਆ, ਸਾਨੂੰ ਬੜੀ ਅੱਜ ਖੁਸ਼ੀ ਹੋਈ ਹੈ। ਪਰ ਇੱਕ ਗੱਲ ਮੈਂ ਤੁਹਾਨੂੰ ਕਹਿ ਦਿਆਂ ਕਿ ਆਪਣੇ ਮਾਤਾ ਪਿਤਾ ਦਾ, ਆਪਣੇ ਗੁਰੂਆਂ ਦਾ ਹਮੇਸ਼ਾ ਤੁਸੀਂ ਧਿਆਨ ਰੱਖਣਾ, ਉਹਨਾਂ ਦੇ ਕਹਿਣੇ ਦੇ ਅੰਦਰ ਰਹਿਣਾ ਵਾ ਔਰ ਜੋ ਪੰਜਾਬ ਪੁਲਿਸ ਦੇ ਜੋ ਰੂਲਸ ਹੈ, ਰੈਗੂਲੇਸ਼ਨਸ ਹੈ, ਇਹਨਾਂ ਨੂੰ ਜ਼ਰੂਰ ਫੋਲੋ ਕਰਨਾ। ਮੈਂ ਆਸ ਕਰਦਾ ਕਿ ਤੁਹਾਨੂੰ ਸਾਰਿਆਂ ਨੂੰ ਇਸ ਚੀਜ਼ ਦੀ ਅੱਜ ਵਧਾਈ ਵੀ ਹੋਵੇਗੀ। ਅੱਜ ਬਹੁਤ ਹੀ ਸਨਮਾਨਯੋਗ ਸ਼ਖਸੀਅਤਾਂ ਇੱਥੇ ਪਹੁੰਚੀਆਂ ਨੇ ਔਰ ਤੁਸੀਂ ਇਹਨਾਂ ਦਾ ਕਹਿਣਾ ਮੰਨੋਗੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। Thank you.
18 ਸਾਲ ਤੋਂ ਘੱਟ ਏਜ ਦੇ ਬੱਚੇ ਵਹੀਕਲ ਚਲਾਉਂਦੇ ਆ, ਉਹਨਾਂ ਦੇ ਮਾਪਿਆਂ ਨੂੰ 25,000 ਰੁਪਈਆ ਜੁਰਮਾਨਾ ਤੇ 3 ਮਹੀਨੇ ਦੀ ਕੈਦ ਹੋ ਸਕਦੀ ਆ। ਅੱਜ ਮੈਂ ਇੱਕ ਬੱਚੇ ਨੂੰ ਸ਼ਿਵ ਮੰਦਰ ਰੋਕਿਆ, ਉਹਨੂੰ ਪੁੱਛਿਆ ਵੀ ਤੇਰੀ ਏਜ ਕਿੰਨੀ? ਕਹਿੰਦਾ ਮੇਰੀ 15 ਸਾਲ। ਨਿੱਤਲ ਸ਼ੋਅ ਦਾ ਨਾਂ ਸੀ, ਤੁਹਾਡੇ ਸਕੂਲ ਦਾ ਹੀ। ਇਸ ਕਰਕੇ 18 ਸਾਲ ਤੋਂ ਘੱਟ ਏਜ ਤੇ ਸਕੂਟਰ ਜਾਂ ਮੋਟਰਸਾਈਕਲ ਆਪਾਂ ਨਹੀਂ ਚਲਾਉਣਾ। ਟਰੈਫਿਕ ਦਿਨੋਂ ਦਿਨ ਵੱਧਦੀ ਆ, ਆਪਾਂ ਹੀ ਟਰੈਫਿਕ ਨੂੰ ਰੂਲ ਬਣਾਉਣੇ ਆ। ਤੇ ਜਦੋਂ ਤੁਸੀਂ ਸਾਈਕਲ ਤੇ ਆਓ, ਜਦੋਂ ਛੁੱਟੀ ਹੁੰਦੀ, ਬੜੇ ਤਰੀਕੇ ਨਾਲ ਜਾਓ। ਮੈਂ ਵੇਖਿਆ ਸ਼ਿਵ ਮੰਦਰ ਇੱਕ ਦੂਜੇ ਨਾਲ ਉਹ ਅੱਗੇ ਜਾਂਦਾ, ਉਹ ਉਸ ਤੋਂ ਅੱਗੇ ਜਾਂਦਾ, ਭੱਜ ਕੇ ਜਾਂਦੇ, ਵੇਖਦੇ ਨਹੀਂ ਵੀ ਗੱਡੀ ਤੇਜ਼ ਆਉਂਦੀ ਜਾਂ ਐਕਸੀਡੈਂਟ ਹੋਣ ਦਾ ਕਾਰਨ ਬਣਦਾ।